ਐਸਾ ਹੈ ਜੀ ਕਿ ਇੱਕ ਤੇ ਪਿਛਲੇ 4 ਮਹੀਨੇ ਚੁਣਾਵੀ ਪ੍ਰਕਿਰਿਆ ਚੱਲਦੀ ਰਹੀ, ਉਹਦੇ ਵਿੱਚ ਸਾਰੇ ਵਿਅਸਤ ਰਹੇ। ਦੂਜੀ ਗੱਲ ਇਹ ਹੈ ਕਿ ਤੁਸੀਂ ਆਂਕੜੇ ਦੇਖੋ 10 ਸਾਲ ਦੇ ਕਿ ਕਾਂਗਰਸ ਰਾਜ ਵਿੱਚ ਆਤੰਕਵਾਦ ਦੀਆਂ ਕਿੰਨੀਆਂ ਘਟਨਾਵਾਂ ਹੋਈਆਂ ਤੇ ਹੁਣ ਕਿੰਨੀਆਂ ਹੋਈਆਂ। ਹੁਣ ਮੈਂ ਜਵਾਬ, let me reply, let me complete the reply ਨਾ, I am replying your question. ਤੁਸੀਂ ਇਹ ਦੱਸੋ ਕਿ ਗਿਲਾਨੀ ਜੀ ਕਿੱਥੇ ਨੇ? ਤੁਸੀਂ ਇਹ ਦੱਸੋ ਕਿ ਯਾਸੀਨ ਮਲਿਕ, ਜਿਹਨੂੰ ਕਿ ਕਾਂਗਰਸ ਦੇ ਪ੍ਰਧਾਨ ਮੰਤਰੀ ਨੇ ਜੱਫੀ ਪਾ ਕੇ ਕੋਲ ਬਹਾਇਆ ਸਰਦਾਰ ਮਨਮੋਹਨ ਸਿੰਘ ਜੀ ਨੇ, ਅੱਜ ਉਹ ਜੇਲ੍ਹ ਵਿੱਚ ਬੈਠਾ ਹੈ। ਤੁਸੀਂ ਦੱਸੋ ਮੌਲਵੀ ਜਿਹੜਾ ਉਮਰ ਫਾਰੂਕ ਹੈ, ਕਿੱਥੇ ਹੈ? ਤੁਸੀਂ ਦੱਸੋ ਸ਼ੇਖ ਅਬਦੁੱਲਾ ਨੈਸ਼ਨਲ ਕਾਨਫਰੰਸ ਵਾਲੇ, ਅੱਜ ਬੋਲਤੀ ਬੰਦ ਹੈ। ਤੁਸੀਂ ਦੱਸੋ ਮਹਿਬੂਬਾ ਮੁਫਤੀ ਸਈਦ, ਜਿਹੜੀ ਆਤੰਕਵਾਦੀਆਂ ਦੀ ਬੋਲੀ ਬੋਲਦੀ ਸੀ, ਬੋਲਤੀ ਬੰਦ ਹੈ। ਅੱਜ ਕਿੱਥੇ ਗਏ ਇਹ ਲੀਡਰ ਜਿਹੜੇ ਵੱਖਵਾਦੀ ਲੀਡਰ ਸੀ, ਜਿਹੜੇ ਅਲੱਗ ਕਰਦੇ? ਹੁਣ ਕੀ ਹੈ ਕਿ ਉਹ ਇੱਕ ਫੇਰ ਸ਼ੜਯੰਤਰ ਪਾਕਿਸਤਾਨ ਨੇ ਕੀਤਾ ਹੈ ਕਿ ਕਿਸੇ ਤਰ੍ਹਾਂ ਭਾਈਚਾਰੇ ਨੂੰ ਲੜਾਇਆ ਜਾਏ, ਹਿੰਦੂ ਬਹੁਲ ਏਰੀਆ ਜਿਹੜੇ ਨੇ ਇਹ ਜੰਮੂ ਦੇ। ਪਰ ਮੂੰਹ ਤੋੜ ਜਵਾਬ ਦੇਣ ਲਈ ਭਾਰਤੀ ਸੈਨਾ ਨੇ ਜੰਗਲ ਘੇਰ ਲਏ ਨੇ। ਅੱਜ ਉਹ ਜਿਹੜਾ ਐਲੀਮੀਨੇਸ਼ਨ ਦਾ ਪ੍ਰੋਸੈਸ ਸੀ, ਜਿਹਦੇ ਵਿੱਚ ਕਿ ਐਲੀਮੀਨੇਸ਼ਨ ਕੀਤੀ ਗਈ ਸਾਰੇ ਟੈਰਰਿਸਟ, ਅੱਜ ਸ਼੍ਰੀਨਗਰ ਮੈਂ ਗਿਆ, ਸਾਰੇ ਸਾਂਸਦ ਗਏ, ਇਹ ਬੜਾ ਖੱਪ ਪਾਉਂਦੇ ਸੀ ਵਿਪਕਸ਼ੀ ਸਾਂਸਦ, ਮੈਂ ਵੀ ਉਹ ਸ਼ਿਸ਼ਟਮੰਡਲ ਦਾ ਹਿੱਸਾ ਸੀ। ਬੋਲਤੀ ਬੰਦ ਹੋ ਗਈ ਉੱਥੇ ਜਾ ਕੇ, ਜਦੋਂ ਲਾਲ ਚੌਂਕ ਦੇ ਉੱਤੇ ਤਿਰੰਗਾ ਲਹਿਰਾ ਰਿਹਾ ਸੀ, ਜਦੋਂ ਡਲ ਲੇਕ ਦੇ ਉੱਤੇ ਐ ਜਾਮ ਲੱਗੇ ਹੋਏ ਸੀ। ਮੇਰੇ ਨਾਲ ਸਾਰੀ ਸਾਂਸਦ ਸੀ ਤੇ ਮਜ਼ਾਕ ਕੀਤਾ ਕਿ ਹੁਣ ਬੋਲੋ, ਬੋਲਤੀ ਬੰਦ ਹੋ ਗਈ, ਪਾਰਲੀਮੈਂਟ 'ਚ ਬੋਲ ਨਹੀਂ ਸਕੇ ਬਾਅਦ ਵਿੱਚ ਜਾ ਕੇ। ਅੱਜ ਮੈਕਸਿਮਮ ਟੂਰਿਸਟ ਸ਼੍ਰੀਨਗਰ ਹੀ ਜਾ ਰਿਹਾ ਹੈ, ਅੱਜ ਮੈਕਸਿਮਮ ਡਿਵੈਲਪਮੈਂਟ ਸ਼੍ਰੀਨਗਰ 'ਚ ਹੋ ਰਹੀ ਹੈ। ਅੱਜ ਸ਼੍ਰੀਨਗਰ ਭਾਰਤ ਦਾ ਅਭਿੰਨ ਅੰਗ ਬਣਿਆ ਹੈ। ਅੱਜ ਜੰਮੂ ਤੋਂ ਸ਼੍ਰੀਨਗਰ ਤੱਕ ਰੇਲਵੇ ਕਨੈਕਟੀਵਿਟੀ ਹੋ ਰਹੀ ਹੈ। ਅੱਜ ਹਰ ਸੁਵਿਧਾ ਜਿੱਥੋਂ ਸ਼੍ਰੀਨਗਰ ਜੰਮੂ ਕਸ਼ਮੀਰ ਦੇ ਲੋਕ, ਲੇਹ ਲਦਾਖ ਦੇ ਲੋਕ ਵੰਚਿਤ ਸੀ, ਹਰ ਸੁਵਿਧਾ ਭਾਰਤ ਸਰਕਾਰ ਦੀ ਉਹਨਾਂ ਨੂੰ ਮਿਲ ਰਹੀ ਹੈ। ਉਹਦਾ ਕੌਣ ਦੇਣ ਵਾਲਾ ਹੈ? ਮੋਦੀ ਜੀ ਨੇ। ਇਹ ਛੁੱਟ-ਪੁੱਟ ਘਟਨਾਵਾਂ ਦੇਖੋ, ਮੈਂ ਉਹੀ ਦੱਸ
ਹਮਲੇ ਹਾਲੇ ਵੀ ਨਹੀਂ ਰੁਕ ਰਹੇ, ਸਾਡੇ ਜਵਾਨ ਹਾਲੇ ਵੀ ਸ਼ਹੀਦ ਹੋ ਰਹੇ ਆ, ਮਸਲਾ ਹਾਲੇ ਵੀ ਫੜਿਆ ਜਾ ਰਿਹਾ।
ਉਹਨਾਂ ਨੇ ਇਹ ਪੋਲੀਟੀਕਲ ਨਹੀਂ ਤੁਹਾਨੂੰ ਪੁੱਛਿਆ ਕਿ ਕਿਹਦਾ ਮੂੰਹ ਬੰਦ ਤੁਸੀਂ ਜਵਾਬ ਦਿੱਤਾ ਕਿ 4 ਮਹੀਨੇ ਇਲੈਕਸ਼ਨ ਸੀ, ਕੀ 4 ਮਹੀਨੇ ਬਾਰਡਰ ਫ੍ਰੀ ਛੱਡ ਦੇ?
Let me ਐਸਾ ਹੈ, ਐਸਾ ਸੁਣੋ, ਐਸਾ ਸੁਣੋ ਸਰ, ਸੁਣੋ ਸੁਣੋ, ਸਰਕਾਰ ਦੇ ਪ੍ਰਤੀ ਅੱਜ ਜੋ ਹੈ ਛਿਟਪੁੱਟ ਘਟਨਾਵਾਂ ਨੇ, ਇਹ ਸ਼ੜਯੰਤਰ ਹੈ। ਇਹ ਜਿਹੜੇ ਵਿਦੇਸ਼ੀ ਮੈਨੂੰ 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 ਮੇਰੀ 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 ਮੈਂ ਕਿਹਾ ਮੈਨੂੰ ਜਵਾਬ ਦੇਣ ਦਿਓ ਨਾ ਜੀ। ਨਹੀਂ ਨਹੀਂ, ਮੈਨੂੰ ਜਵਾਬ ਦੇਣ ਦਿਓ। ਤੁਸੀਂ ਮੈਨੂੰ ਜਵਾਬ ਹੀ ਨਹੀਂ ਦੇਣ ਦੇ ਰਹੇ। ਹੁਣ ਮੈਨੂੰ ਜਵਾਬ ਦੇਣ ਦਿਓ।
Please, please.
ਹਾਂ।
ਤੁਸੀਂ ਕਹਿ ਰਹੇ ਹੋ ਤੁਸੀਂ ਨੌਜਵਾਨ ਮਰੇ ਨੇ ਫੌਜ ਦੇ
ਘਟਨਾਵਾਂ ਨੂੰ ਕਲੈਰੀਫਾਈ ਕਰ ਦਿਓ।
ਜੀ।
ਤੁਸੀਂ ਉਹਨਾਂ ਨੂੰ ਛਿਟਪੁੱਟ
ਨਹੀਂ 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 ਨਹੀਂ, ਦੇਖੋ, ਮੇਰੀ ਸੁਣੋ।
ਮੇਰੀ ਸੁਣੋ, ਅਸੀਂ let's not divert the topic. ਐਸਾ ਹੈ ਕਿ ਅੱਜ ਭਾਰਤੀ ਸੈਨਾ ਦੇ ਜਿਹੜੇ ਜਵਾਨ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਉਹ ਆਤੰਕਵਾਦੀਆਂ ਦਾ ਵਿਨਾਸ਼ ਕਰ ਰਹੇ ਨੇ। ਅੱਜ ਇਹ ਜਿਹੜੇ ਸ਼ੜਯੰਤਰ ਨੇ ਪਾਕਿਸਤਾਨ ਦੇ, ਉਹ ਮੂੰਹ ਤੋੜ ਉਹਦਾ ਜਵਾਬ ਦਿੱਤਾ ਜਾ ਰਿਹਾ ਹੈ, ਲਗਾਤਾਰ ਦਿੱਤਾ ਜਾ ਰਿਹਾ ਹੈ। ਪੰਜਾਬ ਵਿੱਚ ਵੀ ਪਾਕਿਸਤਾਨ ਨੇ ਇਹ ਪ੍ਰਯਾਸ ਕੀਤਾ ਸੀ, ਪੰਜਾਬ 'ਚੋਂ ਆਤੰਕਵਾਦ ਅੱਜ ਖਤਮ ਹੋਇਆ ਹੈ, ਪੰਜਾਬ ਦੇ ਵਿੱਚ ਹੁਣ ਜਾ ਕੇ ਸ਼ੁਰੂ ਹੋਇਆ ਹੈ। ਉਸੇ ਤਰ੍ਹਾਂ ਕਸ਼ਮੀਰ ਦੇ ਵਿੱਚ ਇਹ ਆਤੰਕਵਾਦ ਖਤਮ ਕਰਨ ਲਈ ਅਸੀਂ ਪ੍ਰਤੀਬੱਧ ਹਾਂ। ਅੰਤ ਤੱਕ ਇਹ ਆਤੰਕਵਾਦੀਆਂ ਨੂੰ ਖਤਮ ਕਰਾਂਗੇ ਔਰ ਸੈਨਿਕ ਜਵਾਨ ਜਿਹੜੇ ਨੇ, ਉਹਨਾਂ ਨੂੰ ਮੈਂ ਨਮਨ ਕਰਦਾ। ਅੱਗੇ, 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 next question.
Ukraine ਦੇ ਵਿੱਚ ਜਵਾਨ ਫਸੇ ਤੇ ਉੱਥੇ ਮਰਦੇ ਪਏ ਆ, ਮੋਦੀ ਸਰਕਾਰ ਨੇ ਉਹ ਕਿਉਂ ਨਹੀਂ ਵਾਪਸ ਬੁਲਵਾਏ?
ਐਸਾ ਹੈ ਕਿ ਯੂਕਰੇਨ ਵਿੱਚ ਜਿੰਨੇ ਵਿਦਿਆਰਥੀ ਸੀ, ਇਹ ਮੋਦੀ ਸਰਕਾਰ ਦੀ ਉਪਲਬਧੀ ਹੈ ਕਿ ਰਸ਼ੀਆ ਦੇ ਰਾਸ਼ਟਰਪਤੀ ਨੂੰ, ਪੁਤਿਨ ਜੀ ਨੂੰ ਕਨਵਿੰਸ ਕੀਤਾ ਮੋਦੀ ਜੀ ਨੇ ਕਿ ਯੁੱਧ ਵਿਰਾਮ ਕੀਤਾ ਜਾਏ। ਇਤਿਹਾਸ ਦੇਖੋ ਉਸ ਬੱਬਰ ਸ਼ੇਰ ਪ੍ਰਧਾਨ ਮੰਤਰੀ ਮੋਦੀ ਜੀ ਦਾ ਕਿ ਪੁਤਿਨ ਹੋਰਾਂ ਨੇ ਕਿਹਾ ਕਿ ਮੈਂ ਯੁੱਧ ਰੋਕਤਾ ਇੰਨੇ ਘੰਟਿਆਂ ਲਈ, ਤੁਸੀਂ ਆਰਾਮ ਦੇ ਨਾਲ। ਉਹ ਬੱਚੇ ਜਿਹੜੇ ਯੂਕਰੇਨ ਵਿੱਚ ਮੈਡੀਕਲ ਕਾਲਜਸ ਵਿੱਚ, ਇੰਜੀਨੀਅਰਿੰਗ ਕਾਲਜਸ ਵਿੱਚ ਫਸੇ ਹੋਏ ਸੀ, ਉਹ ਬੱਚੇ ਵਾਪਸ ਲੈ ਕੇ ਆਏ। ਅਫਗਾਨਿਸਤਾਨ ਤੋਂ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਸੀ, ਉਹ ਪੁਰੀ ਸਾਹਿਬ ਸਿਰ ਤੇ ਆਪਣੇ ਆਦਰ ਦੇ ਨਾਲ ਵਾਪਸ ਲੈ ਕੇ ਆਏ। ਜਿੱਥੇ ਜਿੱਥੇ ਵੀ ਭਾਰਤੀ ਜਿਹੜੇ ਨੇ ਉਹ ਲੇਟੈਸਟ ਉਹ ਜਿਹੜਾ ਜਹਾਜ਼ ਸੀ ਸਮੁੰਦਰੀ, ਜਿੱਥੇ ਲੁਟੇਰਿਆਂ ਨੇ ਕਬਜ਼ਾ ਕਰ ਲਿਆ ਸੀ, ਭਾਰਤੀਆਂ ਨੂੰ ਬੰਦੀ ਬਣਾ ਲਿਆ ਸੀ, ਨੌ ਸੈਨਿਕ ਭੇਜੇ ਆਪਣੇ, ਜਿਹੜੇ ਵੀਰ ਨੌ ਸੈਨਿਕ ਸੀ, ਉਹ ਸਾਰੇ ਬੰਧਕ ਭਾਰਤੀ ਮੁਕਤ ਕਿਹਨੇ ਕਰਾਏ? ਮੋਦੀ ਜੀ ਨੇ। ਔਰ ਉਹ ਲੁਟੇਰਿਆਂ ਨੂੰ ਗ੍ਰਿਫਤਾਰ ਕਿਹਨੇ ਕੀਤਾ? ਮੋਦੀ ਜੀ ਨੇ। ਕਿੱਥੇ ਜਾ ਕੇ ਉਹ ਜਹਾਜ਼ ਜਿਹੜਾ ਸੀ ਉਹਨੂੰ ਬੰਧਕ ਬਣਾਇਆ ਸੀ ਔਰ ਭਾਰਤੀ ਨੌ ਸੈਨਾ ਨੇ ਜਾ ਕੇ ਘੇਰ ਕੇ। ਇਹ ਮਾਨਸਿਕਤਾ ਜਿਹੜੀ ਹੈ ਮੋਦੀ ਦੀ। ਐਨੀ ਮੋਰ ਕੁਐਸਚਨ? ਮੈਂ ਕਿਹਾ ਹੋਰ ਵੀ ਸੁਣ ਲਈਏ ਜੀ, ਤੁਹਾਨੂੰ ਸੁਣ ਲਿਆ। ਹਾਂ, ਦੱਸੋ ਜੀ। Let's, ਹਾਂਜੀ, ਇੱਕ ਸੈਕਿੰਡ, ਇੱਕ ਸੈਕਿੰਡ।
ਬਾਕੀ ਜਿਹੜੇ ਫਸੇ ਹੋਏ ਨੇ ਉੱਧਰ, ਪੰਜਾਬੀ ਫਸੇ ਹੋਏ ਨੇ ਉੱਧਰ ਜਾਂ ਉੱਧਰ ਦੀ ਸੈਨਾ 'ਚ ਫਸੇ ਹੋ?
ਐਸਾ ਹੈ ਜੀ ਕਿ ਪ੍ਰਯਾਸ ਮੋਦੀ ਜੀ ਦੇ ਪੂਰੇ ਚੱਲ ਰਹੇ ਨੇ। ਇੱਕ ਵੀ ਭਾਰਤੀ ਜਿਹੜਾ ਹੈ ਉਹਨੂੰ ਪੂਰਾ ਸੇਫਲੀ ਹਰ ਭਾਰਤੀ ਨੂੰ ਵਾਪਸ ਲਿਆਉਣ ਲਈ ਅਸੀਂ ਵਚਨਬੱਧ।
ਸਰਹੱਦ ਪਾਰ ਤੋਂ
ਹਰਿਆਣੇ 'ਚ ਮਰਿਆ
ਹਰਿਆਣੇ ਦੇ ਮੁੰਡੇ ਦੀ ਡੈਥ ਹੋ ਗਈ।
ਕਿਹਦੀ ਕਿਹਦੀ?
ਹਰਿਆਣੇ ਦੇ ਮੁੰਡੇ ਦੀ ਡੈਥ ਹੋ ਗਈ ਹੈ ਜੀ ਅਸੀਂ।
ਨਹੀਂ, ਐਸਾ ਜੀ ਮੈਂ ਅਫਸੋਸ ਕਰਨਾ, ਦੇਖੋ ਇਹ ਭਗਵਾਨ ਦੇ ਹੱਥ 'ਚ ਹੈ। ਮੈਨੂੰ ਪੂਰਾ ਅਫਸੋਸ ਹੈ ਉਸ ਪਰਿਵਾਰ ਦੇ ਨਾਲ, ਪਰ ਅਸੀਂ ਵਚਨਬੱਧ ਹਾਂ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਜਨਰਲ ਵੀਕੇ ਸਿੰਘ, ਉਹਨਾਂ ਦੀ ਡਿਊਟੀ ਇਹ ਸੀ ਜਦੋਂ ਮੈਂ ਸਾਂਸਦ ਸੀ ਕਿ ਉਹ ਜਾਂਦੇ ਸੀ ਔਰ ਕਿਸੇ ਵੀ ਜਗ੍ਹਾ ਤੇ, ਕਿਉਂਕਿ ਉਹ ਆਰਮੀ ਦੇ ਚੀਫ ਰਹੇ, ਕਿਤੇ ਵੀ ਭਾਰਤੀ ਮੁਸ਼ਕਲ 'ਚ ਹੁੰਦੇ ਸੀ ਤੇ ਉਹਨਾਂ ਨੂੰ ਲੈ ਕੇ ਆਉਂਦੇ ਸੀ। ਸੁਸ਼ਮਾ ਸਵਰਾਜ ਜੀ ਤੋਂ ਲੈ ਕੇ ਅੱਜ ਜੈ ਸ਼ੰਕਰ ਜੀ ਨੇ ਇੱਕ ਮੇਲ ਦੇ ਉੱਤੇ ਕੋਈ ਭਾਰਤੀ ਕਿੱਥੇ ਮੁਸ਼ਕਲ 'ਚੋਂ ਵਾਪਸ ਆਉਂਦਾ ਹੈ। ਔਰ ਦੁਬਈ ਦੇ ਵਿੱਚ ਔਰ ਮਿਡਲ ਈਸਟ ਵਿੱਚ ਲਾਅ ਅਲੱਗ ਨੇ, ਤੁਹਾਨੂੰ ਪਤਾ ਹੈ। ਸੋ ਉੱਥੇ ਵੀ ਕਿਸੇ ਵੀ ਭਾਰਤੀ ਨੂੰ ਮ੍ਰਿਤੂ ਦੰਡ ਮਿਲਿਆ, ਉਹਨਾਂ ਨੂੰ ਉਹ ਰਾਸ਼ੀ ਉਪਲਬਧ ਕਰਾ ਕੇ ਸਾਡੀ ਸਰਕਾਰ ਵਾਪਸ ਲੈ ਕੇ ਆਏਗੀ।
ਸਰ, ਤੁਸੀਂ ਨਸ਼ੇ ਦਾ ਕਹਿ ਰਹੇ ਹੋ ਸਰ,
ਮਲਿਕ ਜੀ,
ਸਰਹੱਦ ਪਾਰ ਤੋਂ।
ਨਸ਼ੇ।
ਇੱਕ ਮਿੰਟ ਭਾਈ ਸਾਹਿਬ।
ਆਲਰੇਡੀ ਤੁਸੀਂ ਗੱਲ ਕਰ ਰਹੇ ਹੋ ਕਿ ਛੁਡਾ ਕੇ ਲਿਆਂਦਾ, ਲੇਕਿਨ ਜਿਨ੍ਹਾਂ ਦੇ ਬਾਰੇ ਗੱਲ ਕਰ ਰਹੇ ਨੇ, ਉਹਨਾਂ ਦੇ ਵਿੱਚ ਗੁਰਦਾਸਪੁਰ ਦਾ ਨੌਜਵਾਨ ਹੀ ਹੈ ਤੇਜਵੀਰ ਅੰਮ੍ਰਿਤਸਰ ਦਾ, ਜਿਹਦੀ ਡੈਥ ਹੋ ਗਈ, ਉਹਦੇ ਡੀਐਨਏ ਟੈਸਟ ਦੀ ਮੰਗ ਕੀਤੀ ਜਾ ਰਹੀ ਹੈ।
ਜੀ
ਕੋਈ ਐਕਸਟਰਨਲ ਅਫੇਅਰ ਮਿਨਿਸਟਰ ਨਹੀਂ ਗੱਲ ਕਰ ਰਹੀ। ਗੁਰਦਾਸਪੁਰ ਦਾ ਨੌਜਵਾਨ, ਉਹਨੂੰ ਦੁਬਾਰਾ ਤੋਂ ਬਾਰਡਰ ਦੇ ਉੱਤੇ ਭੇਜ ਦਿੱਤਾ ਗਿਆ, ਫਰੰਟ ਲਾਈਨ ਤੇ ਉਹ ਲੜ ਰਹੇ ਨੇ। ਹਰਿਆਣੇ ਦਾ ਇੱਕ ਮਰ ਗਿਆ।
ਜੀ।
ਉਹਨਾਂ ਪ੍ਰਧਾਨ ਮੰਤਰੀ ਖੁਦ ਉੱਥੇ ਜਾ ਕੇ ਕਹਿ ਕੇ ਆਏ ਕਿ ਵਾਪਸ ਆ ਜਾਣਗੇ, ਲੇਕਿਨ ਉਹਦੇ ਬਾਵਜੂਦ ਉਹਨਾਂ ਹੀ ਨੌਜਵਾਨਾਂ ਨੂੰ ਦੁਬਾਰਾ ਅੱਗੇ ਭੇਜਿਆ ਜਾ ਰਿਹਾ ਲੜਨ ਲਈ। ਕਿਉਂ ਨਹੀਂ ਮਿਨਿਸਟਰੀ ਕੰਮ ਕਰ ਰਹੀ?
ਐਸਾ ਹੈ ਜੀ ਕਿ ਭਾਰਤੀ ਸੈਨਾ ਨਹੀਂ, ਹੁਣ ਮੈਂ let me ਰਿਪਲਾਈ।
ਲੋਕ ਸਭਾ ਇਲੈਕਸ਼ਨ 'ਚ ਤੁਹਾਡੀ ਕਾਰਜਕਾਲ ਹੈ ਜੀ, ਉਹਦੇ ਬਾਰੇ ਕੀ ਕਹਿੰਦੇ?
ਮੈਨੂੰ ਇੱਕ ਗੱਲ ਤੇ ਹੈ ਕਿ ਭਾਰਤੀ, ਦੇਖੋ, ਭਾਰਤੀ ਸੈਨਾ ਇੱਕ ਵੀਰ ਸੈਨਾ ਹੈ ਔਰ ਭਾਰਤੀ ਸੈਨਿਕ ਹਮੇਸ਼ਾ ਹੀ, ਖਾਸ ਕਰ ਸਾਡੇ ਪੰਜਾਬੀ ਮੇਰੀ let me ਕੰਪਲੀਟ ਅਗਰਿਮ ਨਹੀਂ, ਹੁਣ ਤੁਸੀਂ ਮੈਨੂੰ ਜਵਾਬ ਫਿਰ ਸਵਾਲ ਕਰ ਰਹੇ ਹੋ, ਜਵਾਬ ਹੀ ਨਹੀਂ ਦੇ ਰਹੇ।
ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ। ਮੈਂ ਐਕਸਟਰਨਲ ਅਫੇਅਰ minister ਦੀ ਗੱਲ ਕਰ ਰਿਹਾ, ਮੈਂ ਸੈਨਾ ਦੇ ਨਾਲ ਨਹੀਂ ਗੱਲ ਕਰ ਰਿਹਾ, ਮੈਂ ਯੂਕਰੇਨ ਦੀ ਗੱਲ ਕਰ ਰਿਹਾ। ਮੈਂ ਬਾਰਡਰ ਦੀ ਮੈਂ Bharat
Let me reply. ਹੁਣ ਜਵਾਬ ਤੇ ਦੇਣ ਦਿਓ ਨਾ, ਤੁਸੀਂ ਮੈਨੂੰ ਸਵਾਲ ਕਰ ਲਿਆ।
ਮਲਿਕ ਸਾਹਿਬ, ਉਹਨਾਂ ਦਾ ਨਾ ਇੰਨਾ ਸਵਾਲ ਸਵਾਲ ਉਹਨਾਂ ਦਾ ਸਿੰਪਲ simple sir, ਉਹਨਾਂ ਦਾ ਹੀ ਹੈ।
ਨਹੀਂ, ਹੁਣ ਉਹਨਾਂ ਦਾ ਸਵਾਲ, ਇੱਕ ਮਿੰਟ, ਇੱਕ ਮਿੰਟ ਜੀ, ਇੱਕ minute. Let me reply to him. ਕਾਰਨ ਇਹ ਹੈ ਕਿ ਜਿਹੜੀ ਭਾਰਤੀ ਸੈਨਾ ਹੈ, ਭਾਰਤੀ ਸੈਨਾ ਪੀਸ ਪ੍ਰੋਸੈਸ ਦੇ ਵਿੱਚ ਸ਼੍ਰੀਲੰਕਾ ਵੀ ਗਈ ਸੀ।
ਰੂਸ ਦੇ ਇੰਨੇ ਵਧੀਆ ਸੰਬੰਧ ਨੇ, ਮੋਦੀ ਸਾਹਿਬ ਦੇ ਆਖੇ ਕਿਉਂ ਨਹੀਂ ਲੱਗਦਾ ਰੂਸ?
ਭਾਰਤੀ ਸੈਨਾ ਕਿੱਥੇ ਵੀ ਵਿਸ਼ਵ ਦੇ ਵਿੱਚ ਸ਼ਾਂਤੀ ਲਿਆਣੀ ਹੁੰਦੀ ਹੈ ਤੇ ਉੱਥੇ ਭਾਰਤੀ ਸੈਨਾ ਦੇ ਜਵਾਨ ਅਗਰਿਮ ਪੰਕਤੀ ਜਾਂਦੇ ਨੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਦੁਨੀਆ ਜਿਹੜੀ ਹੈ ਉਹਦੇ ਸ਼ਾਂਤੀ ਹੋਏ। ਅਸੀਂ ਉਹਦੇ ਪੁਜਾਰੀ ਹੈਗੇ ਹਾਂ ਕਿ ਵਿਸ਼ਵ ਸ਼ਾਂਤ ਹੋਏ। ਸੋ ਉਸ ਲਿਹਾਜ਼ ਦੇ ਨਾਲ ਸਾਡੀ ਵੀਰ ਸੈਨਿਕਾਂ ਨੂੰ ਮੈਂ ਨਮਨ ਕਰਨਾ ਔਰ ਸਕੁਸ਼ਲ ਉਹਨਾਂ ਨੂੰ ਲੈ ਕੇ ਆਵਾਂਗੇ। ਔਰ ਸਭ ਤੋਂ ਵੱਡਾ ਹੈ ਕਿ ਪੰਜਾਬੀ ਨੌਜਵਾਨ ਜਿਹੜੇ ਸ਼ਹੀਦ ਹੋਏ ਨੇ, ਪੰਜਾਬੀਆਂ ਨੇ ਅਗਰਿਮ ਪੰਕਤੀ ਤੇ ਆ ਕੇ ਹਮੇਸ਼ਾ ਦੇਸ਼ ਦੀ ਸੁਰੱਖਿਆ ਕੀਤੀ ਹੈ ਔਰ ਪੰਜਾਬੀ ਹੋਣ ਦੇ ਨਾਤੇ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਹੋਣ ਦੇ ਨਾਤੇ ਮੈਂ ਨਮਨ ਕਰਦਾ।
ਇਹ ਸੈਂਟਰ ਤੁਸੀਂ ਬਜਟ ਦੀ
ਮਲਿਕ
ਹਾਂ, ਤੁਸੀਂ
ਗੱਲ
ਸਾਹਿਬ, ਪਲੀਜ਼ ਇੱਕ ਸਵਾਲ, ਇੱਕ ਸਵਾਲ।
ਦੱਸੋ।
ਮਲਿਕ ਸਾਹਿਬ, ਜਿਸ ਤਰੀਕੇ ਦੇ ਨਾਲ ਬੀਜੇਪੀ ਪਾਣੀ ਪੀ ਪੀ ਕੇ ਪਾਕਿਸਤਾਨ ਨੂੰ ਕੋਸਦੀ, ਚਾਈਨਾ ਵਰਗੀ ਇੰਨੀ ਢਿੱਲ ਕਿਉਂ ਵਰਤਦੇ? ਚਾਈਨਾ ਮਿੱਤਰ ਹੈ।
ਸੁਣੋ, ਜੇ ਚਾਈਨਾ ਦੀ ਗੱਲ ਕਰਦੇ ਹੋ ਤੇ ਇੱਕ ਪੰਡਤ ਨਹਿਰੂ ਜੀ ਸੀਗੇ।
ਨਹੀਂ, ਮੈਂ ਤੁਹਾਡੀ ਗੱਲ ਕਰ ਕਾਂਗਰਸ ਦੇ ਲੀਡਰ ਤੁਹਾਨੂੰ।
ਨਹੀਂ, ਮੈਨੂੰ ਤੁਸੀਂ ਜਵਾਬ ਹੁਣ ਤੁਹਾਡਾ ਤਾਂ ਮੈਂ ਹੁਣ ਤੁਸੀਂ ਜਾਂ ਤੇ ਸਵਾਲ ਜਵਾਬ ਆਪ ਹੀ ਕਰ ਲਓ।
ਚਲੋ ਕਰ ਲਓ, ਕਰ ਲਓ, ਦਿਓ ਦਿਓ ਦਿਓ।
ਇੱਕ ਉਹ ਸਰਕਾਰ ਸੀ ਪੰਡਤ ਜਵਾਹਰ ਲਾਲ ਨਹਿਰੂ ਜੀ ਨੇ, ਜਿਨ੍ਹਾਂ ਨੇ ਚਾਈਨਾ ਦੇ ਅੱਗੇ ਨਤਮਸਤਕ ਹੋ ਗਏ। ਉਹ ਹਿੰਦੂ ਚੀਨੀ ਭਾਈ ਭਾਈ ਦੇ ਨਾਅਰੇ ਲਾਉਂਦੇ ਰਹੇ ਤੇ ਚੀਨ ਲੱਖਾਂ ਵਰਗ ਕਿਲੋਮੀਟਰ ਸਾਡਾ ਇਲਾਕਾ ਲੈ ਗਿਆ ਔਰ ਸਾਡੀ ਸੈਨਾ ਦਾ ਮਨੋਬਲ ਡਗਾਤਾ ਉਸ ਕਾਂਗਰਸ ਦੀ ਕਮਜ਼ੋਰ ਸਰਕਾਰ ਨੇ। ਔਰ ਇੱਕ ਪ੍ਰਧਾਨ ਮੰਤਰੀ ਮੋਦੀ ਜੀ ਨੇ, ਜਿਹੜੇ ਕਿ ਚੀਨੀਆਂ ਨੂੰ, ਸਾਡੇ ਪੰਜਾਬੀਆਂ ਨੇ, ਉਹਦੇ ਪੰਜਾਬੀ ਨੌਜਵਾਨ ਵੀ ਸੀਗੇ, ਧੱਕ ਧੱਕ ਕੇ ਪਿੱਛੇ ਸੁੱਟਿਆ ਉਹਨਾਂ ਨੂੰ ਪੂਰੀ ਤਰ੍ਹਾਂ ਜਹੰਨਮ ਪਹੁੰਚਾਇਆ ਔਰ ਆਪਣੇ ਦੇਸ਼ ਦੀ ਸੁਰੱਖਿਆ ਕੀਤੀ। ਇਹ ਕਿਉਂ ਸੁਰੱਖਿਆ ਕੀਤੀ? ਕਿ ਬੱਬਰ ਸ਼ੇਰ ਪ੍ਰਧਾਨ ਮੰਤਰੀ ਸੀ ਔਰ ਵੀਰ ਸੈਨਾ ਸੀ। ਸੈਨਾ ਨੂੰ ਪਹਿਲੀ ਵਾਰੀ ਖੁੱਲੀ ਛੁੱਟ ਦਿੱਤੀ ਗਈ, ਖੁੱਲੀ ਛੁੱਟ ਦਿੱਤੀ ਗਈ ਹੈ ਕਿ ਗੋਲੀ ਦਾ ਜਵਾਬ ਗੋਲੇ ਨਾਲ ਦਿਓ।
ਚਾਈਨਾ ਤੇ ਪਾਕਿਸਤਾਨ।
ਇਹ ਸੈਨਾ ਨੂੰ ਦਿੱਤੀ ਗਈ ਹੈ।
ਮਲਿਕ ਜੀ, ਤੁਸੀਂ ਟੈਕਨੋਲੋਜੀ ਦੀ ਗੱਲ
ਇੱਕ ਇੰਚ ਜ਼ਮੀਨ ਵੀ ਨਹੀਂ ਗਈ
ਹਾਂ,
ਕਰ ਰਹੇ ਹੋ, ਪਤਾ ਵੀ ਹੈ ਕਿ ਜਿਹੜਾ ਨਸ਼ਾ ਤੁਸੀਂ ਬਾਰ-ਬਾਰ ਹਰ ਕੋਈ ਕਹਿ ਰਿਹਾ ਕਿ ਪਾਕਿਸਤਾਨ ਤੋਂ ਆ ਰਿਹਾ, ਡਰੋਨ ਤੋਂ ਆ ਰਿਹਾ, ਸਭ ਨੂੰ ਪਤਾ ਹੈ ਡਰੋਨ ਵੀ ਬਰਾਮਦ ਹੁੰਦੇ, ਹੈਰੋਇਨ ਵੀ ਬਰਾਮਦ ਹੁੰਦੀ,
ਪਿਛਲੇ 15 ਸਾਲਾਂ 'ਚ, ਇੱਕ ਇੰਚ ਜ਼ਮੀਨ ਵੀ ਨਹੀਂ ਗਈ।
ਉਹ ਤੇ ਕਿਉਂ ਨਹੀਂ ਕੇਂਦਰ ਤੋਂ ਗਿਆ?
ਲੇਕਿਨ ਇਹੋ ਜਿਹੀ ਟੈਕਨੋਲੋਜੀ ਕਿਉਂ ਨਹੀਂ ਬਣੀ ਕਿ ਉੱਥੋਂ ਡਰੋਨ ਨਾ ਆਉਣ ਜੀ ਸਾਡੇ ਇੱਥੇ?
ਇੱਕ ਤੇ ਤੁਸੀਂ ਪੜ੍ਹਿਆ ਹੋਏਗਾ, ਤੁਸੀਂ ਛਾਪਿਆ ਸਰਕਾਰ ਦੀ ਉਪਲਬਧੀ ਕਿ ਡਰੋਨ ਨੂੰ ਰੋਕਣ ਲਈ ਜਿਹੜੀ ਰੱਖਿਆ ਪ੍ਰਣਾਲੀ ਹੈ ਉਹ ਭਾਰਤ ਨੇ ਵਿਕਸਿਤ ਕਰਕੇ ਇੰਸਟਾਲੇਸ਼ਨ ਸ਼ੁਰੂ ਕਰਤੀ ਹੈ। ਇਹ ਤੁਸੀਂ ਸਭ ਨੇ ਹੀ ਰਿਪੋਰਟ ਕੀਤਾ ਆਪਣੇ ਅਖਬਾਰਾਂ ਦੇ ਵਿੱਚ, ਰੀਸੈਂਟਲੀ ਮੈਂ ਪੜ੍ਹਿਆ। ਦੂਜੀ ਗੱਲ, ਅਸੀਂ ਤੇ 50 ਕਿਲੋਮੀਟਰ ਬਾਰਡਰ ਸਿਕਿਉਰਿਟੀ ਫੋਰਸ ਵਧਾਤੀ ਔਰ ਉਹਦਾ ਮਤਲਬ ਸੀਗਾ ਕਿ ਪੰਜਾਬ ਪੁਲਿਸ ਬੜੀ ਵੀਰ ਪੁਲਿਸ ਹੈ, ਮੈਂ ਪੰਜਾਬ ਪੁਲਿਸ ਨੂੰ ਸਲੂਟ ਕਰਨਾ, ਪਰ ਉਹਨਾਂ ਦੀ ਸੁਵਿਧਾ ਦੇ ਲਈ, ਉਹਨਾਂ ਨੂੰ ਅਸਿਸਟ ਕਰਨ ਲਈ ਕੇਂਦਰ ਨੇ ਇਹ ਸਟੈਪ ਲਿਆ ਕਿ 50 ਕਿਲੋਮੀਟਰ ਹੋਰ ਬਾਰਡਰ ਸਿਕਿਉਰਿਟੀ ਫੋਰਸ, ਸੀਮਾ ਸੁਰੱਖਿਆ ਬਲ ਵਧਾ ਦਿਓ। ਮੈਂ ਪ੍ਰਸ਼ਨ ਕਰਨਾ, ਮੈਂ ਇੱਕ ਮਿੰਟ, ਕਾਂਗਰਸ ਨੇ ਕਿਉਂ ਵਿਰੋਧ ਕੀਤਾ? ਮੈਂ ਪ੍ਰਸ਼ਨ ਕਰਨਾ, ਆਮ ਆਦਮੀ ਪਾਰਟੀ ਨੇ ਕਿਉਂ ਵਿਰੋਧ ਕੀਤਾ? ਇਹ ਆਂਤਰਿਕ ਮਾਮਲੇ 'ਚ ਦਖਲ ਹੈ। ਇਮਾਨਦਾਰ ਕੌਣ ਹੈ ਇਹ ਨਸ਼ਿਆਂ ਨੂੰ ਰੋਕਣ ਲਈ, ਤੇ ਕੌਣ ਜਿਹੜਾ ਉਹ ਨਸ਼ਿਆਂ ਨੂੰ, ਨਸ਼ਾ ਮਾਫੀਆ ਨੂੰ, ਰੇਤ ਮਾਫੀਆ ਨੂੰ, ਉਸ ਤੋਂ ਬਾਅਦ ਭੂਮੀ ਮਾਫੀਆ ਨੂੰ, ਅਪਰਾਧੀਆਂ ਨੂੰ, ਆਤੰਕਵਾਦੀਆਂ ਨੂੰ ਪੰਜਾਬ ਵਿੱਚ ਸੰਰਕਸ਼ਣ ਦੇ ਰਿਹਾ? ਇਹ ਤੁਹਾਡੇ ਸਾਹਮਣੇ ਕਲੀਅਰ ਹੈ।
ਸਰ, ਮੇਰਾ ਸਵਾਲ ਸੀਗਾ ਕਿ ਅਸੀਂ
ਮਲਿਕ ਸਾਹਿਬ, ਤੁਸੀਂ ਬਜਟ ਤੇ ਗੱਲ ਕਰਨ ਆਏ ਹੋ ਤੇ ਅਗਲਾ ਸਵਾਲ ਹੀ ਨਹੀਂ ਲੈਣਾ ਤੁਸੀਂ ਫਿਰ?
ਮੈਂ ਤੁਹਾਨੂੰ ਦੇ ਚੁੱਕਾ ਜੀ, ਹੋਰ ਦੱਸੋ ਮੈਨੂੰ, ਹੋਰ ਦੱਸੋ। ਨਹੀਂ ਨਹੀਂ, ਮੈਂ ਲੈਣਾ ਜੀ, ਹੋਰ ਦੱਸੋ, ਦੱਸੋ।
ਕਿਉਂ ਨਹੀਂ ਲੈਣਾ ਤੁਸੀਂ ਸਵਾਲ? ਤੁਸੀਂ ਬਜਟ ਤੇ ਗੱਲ ਕਰਨ ਆਏ ਹੋ, ਬਜਟ ਤੇ ਗੱਲ ਕਰੋ ਨਾ ਪਹਿਲਾਂ।
ਮੈਂ ਤੁਹਾਡਾ ਲੈਣਾ ਜੀ, ਲੈਣਾ ਲੈਣਾ।
ਇਹ ਕੀ ਮਤਲਬ ਹੋਇਆ ਵੀ ਅਗਲੇ ਤੇ ਗੱਲ ਕਰੋ?
ਮੈਂ ਕਿਹਾ ਮੈਂ ਤਾਂ ਗੱਲ ਕਰ ਲਈ, ਦੂਜਿਆਂ ਨੂੰ ਮੌਕਾ ਦਈਏ ਨਾ।
ਤੁਸੀਂ ਪਹਿਲਾਂ ਸਵਾਲ ਲਵੋ, ਜਦੋਂ ਉਹ ਕੰਡੈਮ ਕਰਨ, ਤੁਸੀਂ ਸਵਾਲ ਲਵੋ ਫਿਰ।
ਹਾਂ, ਦੱਸੋ ਦੱਸੋ ਦੱਸੋ
ਇਹਦਾ ਕੀ ਮਤਲਬ ਹੋਇਆ ਤੁਸੀਂ ਉਹਦਾ
ਨਹੀਂ, ਬੋਲੋ ਬੋਲੋ ਬੋਲੋ।
ਦੱਸੋ ਦੱਸੋ ਦੱਸੋ।
ਤੁਸੀਂ ਬਜਟ ਤੇ ਗੱਲ ਕਰਨ ਆਏ ਹੋ, ਤੁਸੀਂ ਬਜਟ ਤੇ ਗੱਲ ਕਰਨ ਆਏ ਹੋ।
ਮੈਂ ਸਭ ਨੂੰ ਸੁਣਨ ਆਇਆ ਨਾ ਜੀ।
ਇਹ ਦੱਸੋ, ਬਟਾਲਾ ਇੰਡਸਟਰੀ ਜਿਹੜੀ ਆ 85% ਬੰਦ ਹੋ ਗਈ, ਤੁਹਾਡੀ ਆ ਤੀਜੀ ਸਰਕਾਰ ਨੇ ਕੀ ਦਿੱਤਾ ਬਟਾਲਾ ਇੰਡਸਟਰੀ?
ਇਸ ਤਰ੍ਹਾਂ ਹੈ ਜੀ ਕਿ ਮੈਂ ਹੁਣੇ ਤੁਹਾਨੂੰ ਦੱਸਿਆ ਕਿ ਪੰਜਾਬ ਦੀ ਕਾਂਗਰਸ ਸਰਕਾਰ ਔਰ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਕੋਈ ਪਾਲਿਸੀ ਜਿਹੜੀ ਹੈ ਉਹ ਨਹੀਂ ਬਣਾਈ। ਪਰ ਭਾਰਤ, ਮੈਂ ਤਾਂ ਬਜਟ ਹੀ ਦੱਸਿਆ, ਤੁਸੀਂ ਬਜਟ ਤੇ ਹੀ ਪ੍ਰਸ਼ਨ ਕਰ ਰਹੇ ਹੋ। ਸੁਣੋ ਸੁਣੋ ਸੁਣੋ, ਜਿਹੜਾ ਅੰਮ੍ਰਿਤਸਰ ਤੋਂ ਕੋਲਕਾਤਾ ਤੱਕ ਇੰਡਸਟਰੀਅਲ ਕੋਰੀਡੋਰ ਬਣੇਗਾ, ਕੀ ਬਟਾਲਾ ਨੂੰ ਲਾਭ ਨਹੀਂ ਹੋਏਗਾ?
ਮੈਂ ਬਟਾਲਾ ਇੰਡਸਟਰੀ ਤੇ ਕੀਤੀ ਆ ਜੀ।
ਕਿ ਬਟਾਲਾ ਦਾ ਪ੍ਰੋਡਕਟਸ ਅੰਮ੍ਰਿਤਸਰ ਤੋਂ ਕਲਕੱਤੇ ਤੱਕ ਜਾਂ ਰਸਤੇ 'ਚ ਆਉਣ ਵਾਲੀ ਇੰਡਸਟਰੀ ਜਿਹੜੀ ਹੈ ਨਹੀਂ ਜਾਣਗੇ? ਤਾਂ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ ਕਿ ਕੇਂਦਰ ਸਰਕਾਰ ਨੇ ਪਹਿਲ ਕੀਤੀ ਹੈ। ਹੁਣ ਪ੍ਰਸ਼ਨ ਕਰੋ ਭਗਵੰਤ ਮਾਨ ਜੀ ਤੋਂ ਕਿ ਉਹਨਾਂ ਨੇ ਇਹ ਜਿਹੜੀ ਇੰਡਸਟਰੀ ਬਾਹਰ ਜਾ ਰਹੀ ਹੈ ਉਹਦੇ ਲਈ ਕੀ ਕੀਤਾ। ਬਟਾਲਾ ਹੀ ਨਹੀਂ, ਪੰਜਾਬ ਦੀ ਇੰਡਸਟਰੀ ਦੀ ਗੱਲ ਕਰੋ, ਖੰਨਾ ਦੀ ਇੰਡਸਟਰੀ ਦੀ ਗੱਲ ਕਰੋ, ਗੋਬਿੰਦਗੜ੍ਹ ਦੀ ਇੰਡਸਟਰੀ ਦੀ ਗੱਲ ਕਰੋ, ਜਲੰਧਰ ਦੀ ਇੰਡਸਟਰੀ ਦੀ ਗੱਲ ਕਰੋ, ਲੁਧਿਆਣਾ ਦੀ ਇੰਡਸਟਰੀ ਦੀ ਗੱਲ ਕਰੋ, ਅੰਮ੍ਰਿਤਸਰ ਦੀ ਇੰਡਸਟਰੀ ਦੀ ਗੱਲ ਕਰੋ। ਜਿਹੜੀ ਮੇਨ ਸਰਕਾਰ ਹੈ ਪੰਜਾਬ ਦੀ, ਉਹਨਾਂ ਨੇ ਕੀ ਕੀਤਾ? ਇਹ ਕਾਂਗਰਸੀਆਂ ਨੇ ਕੀ ਕੀਤਾ? ਮੋਦੀ ਜੀ ਨੇ ਤੇ ਇਸ ਬਜਟ ਵਿੱਚ ਇੰਡਸਟਰੀਅਲ ਕੋਰੀਡੋਰ ਜਿਹੜਾ ਅੰਮ੍ਰਿਤਸਰ ਤੋਂ ਕੋਲਕਾਤਾ ਦਾ ਜਿਹੜਾ ਘੋਸ਼ਿਤ ਕੀਤਾ। ਤੇ ਇਸ ਕਰਕੇ credit will go to Modi ji and discredit will go to the misgovernance of this sitting Aam Aadmi Party ਸਰਕਾਰ and the previous Congress ਸਰਕਾਰ। So thank you. Last question, last question, last question.
Malik ਸਾਹਿਬ, ਜਿਸ ਤਰੀਕੇ ਨਾਲ
ਦੋ ਕੁਐਸਚਨ ਲਾਂਗੇ, ਦੋ। ਚਲੋ ਤੁਹਾਡਾ ਵੀ ਲਾਂਗੇ ਜੀ, ਦੋ ਲਾਂਗੇ। ਹਾਂ, ਦੱਸੋ। ਹਾਂਜੀ ਹਾਂਜੀ ਹਾਂਜੀ।
ਜਿਸ ਤਰੀਕੇ ਦੇ ਨਾਲ ਹਿਮਾਚਲ ਤੇ ਜੰਮੂ ਕਸ਼ਮੀਰ ਇੰਡਸਟਰੀ ਵਾਸਤੇ ਪੈਕੇਜ ਦਿੱਤਾ ਜਾਂਦਾ, ਲੇਕਿਨ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਿਉਂ ਹੈ?
ਮੈਂ ਤੇ ਫੇਰ ਤੁਹਾਨੂੰ ਇਹੀ ਜਵਾਬ ਦਿਆਂਗਾ। ਦੇਖੋ ਦੇਖੋ, ਸੁਣੋ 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 ਸੁਣੋ, ਮੈਂ ਤੁਹਾਨੂੰ ਬੰਧੂ ਤੱਥ ਦਿੱਤੇ ਨੇ ਕਿ ਜਿਹੜਾ ਕਹਿੰਦੇ ਨੇ ਪੰਜਾਬ ਨਾਲ ਵਿਤਕਰਾ ਹੋਇਆ, ਮੈਂ ਤੇ ਦੱਸਤਾ ਕਿ ਰੇਲਵੇ ਲਈ ਕਿੰਨੇ ਗੁਣਾ ਵੱਧ ਗਿਆ, GST ਕਿੰਨੇ ਗੁਣਾ ਵੱਧ ਗਈ, ਇਹ ਗ੍ਰਾਂਟ, ਅੱਛਾ ਇਨਫਰਾਸਟ੍ਰਕਚਰ ਕਿੰਨਾ ਗੁਣਾ ਵੱਧ ਗਿਆ।
ਸੈਂਟਰ ਦੀ ਗੱਲ ਆ, ਪੰਜਾਬ ਤੇ ਹਿਮਾਚਲ ਦਾ ਕਰਵਾ
ਸੋ ਉਹ ਕੇਂਦਰ ਸਰਕਾਰ ਬਾਰੇ ਜੋ ਦੁਸ਼ਪ੍ਰਚਾਰ ਸੀ, ਮੈਂ ਅੱਜ ਤੁਹਾਨੂੰ ਆਂਕੜੇ ਦੇ ਦਿੱਤੇ ਨੇ। ਇੰਡਸਟਰੀਅਲ ਕੋਰੀਡੋਰ ਦਾ ਮੈਂ ਤੁਹਾਨੂੰ ਆਂਕੜਾ ਦੇ ਦਿੱਤਾ। ਸੋ ਉਸ ਲੈਵਲ ਦੇ ਉੱਤੇ ਅਸੀਂ ਇਹ ਪ੍ਰਸ਼ਨ ਜੋ ਤੁਸੀਂ ਮੈਨੂੰ ਕਰ ਰਹੇ ਹੋ, ਇਹ ਪ੍ਰਸ਼ਨ ਕਰਨੇ ਚਾਹੀਦੇ ਨੇ ਮਾਨ ਸਾਹਿਬ ਨੂੰ ਜਾਂ ਇਹ ਪ੍ਰਸ਼ਨ ਕਰਨੇ ਚਾਹੀਦੇ ਨੇ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਗੁਆਂਢੀ ਨੇ ਤੁਹਾਡੇ, ਉਹਨਾਂ ਨੂੰ ਕਰੋ ਕਿ ਤੁਹਾਡੀ ਸਰਕਾਰਾਂ ਨੇ ਕੀ ਕੀਤਾ।
ਸੈਂਟਰ ਦਾ ਵਾ, ਮਾਨ ਸਾਹਿਬ ਨੇ ਸਟੇਟ ਦੀ ਆਪਾਂ ਗੱਲ ਕਰ ਰਹੇ ਹਾਂ।